ਜੱਜਿਸ ਵਿੱਚ ਹੀ ਸਾਰੇ ਐਡਵੋਕੇਟਸ ਸਭ ਬਹੁਤ ਅੱਛਾ ਟਰੀਟ ਕਰ ਰਹੇ ਆ। ਇੰਨਾ ਵਧੀਆ ਪ੍ਰੋਗਰਾਮ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖਿਆ ਹੋਣਾ।
ਤੇ ਪੁਰਾਣੀਆਂ ਯਾਦਾਂ ਨੂੰ ਯਾਦ ਕਰਦੀਆਂ ਸੀ, ਆਪਣੇ ਬਚਪਨ ਨੂੰ ਯਾਦ ਕਰਦੀਆਂ ਸੀ। ਤਾਂ ਹੀ ਉਹ ਕਹਿੰਦੀ ਕਿ ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਮੈਂ ਨਹੀਂ ਸਹੁਰੇ ਜਾਣਾ ਗੱਡੀ ਨੂੰ ਖਾਲੀ ਤੋਰ ਕੇ।
ਹਾਂਜੀ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਅੱਜ ਪਹੁੰਚੇ ਹਾਂ ਲੁਧਿਆਣਾ ਕਲੱਬ ਵਿਖੇ, ਜਿੱਥੇ ਅੱਜ ਬਾਰ ਐਸੋਸੀਏਸ਼ਨ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ, ਧੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਆਓ ਚੱਲਦੇ ਹਾਂ ਹਾਲ ਦੇ ਅੰਦਰ, ਜਿੱਥੇ ਧੀਆਂ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ। ਇਸ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵੀ ਆ ਰਹੇ ਨੇ, ਲੁਧਿਆਣਾ ਜ਼ਿਲ੍ਹਾ ਦੇ ਮੇਅਰ ਵੀ ਆ ਰਹੇ ਨੇ ਤੇ ਪ੍ਰਸ਼ਾਸਨਿਕ ਅਧਿਕਾਰੀ ਜੱਜ ਸਾਹਿਬਾਨ ਵੀ ਆ ਰਹੇ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਤੀਆਂ ਦੇ ਤਿਉਹਾਰ ਸੰਬੰਧੀ ਕੀ ਕਹਿਣਾ। ਆਓ ਚੱਲਦੇ ਹਾਂ ਹਾਲ ਦੇ ਅੰਦਰ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਐਡਵੋਕੇਟ ਸੁਸ਼ਮਿਤਾ ਗੋਸਵਾਮੀ ਹੈ।
ਮੈਮ, ਅੱਜ ਤੁਸੀਂ ਤੀਜ ਦਾ ਮੇਲਾ ਮਨਾ ਰਹੇ ਹੋ, ਧੀਆਂ ਦਾ ਮੇਲਾ ਮਨਾ ਰਹੇ ਹੋ। ਤੀਆਂ ਤੇ ਜਿਹੜਾ ਮੇਲਾ ਮਨਾਇਆ ਜਾਂਦਾ ਸਾਉਣ ਦੇ ਮਹੀਨੇ ਦੇ ਵਿੱਚ, ਕਿਉਂ ਮਨਾਇਆ ਜਾਂਦਾ?
ਉਹ ਇਸ ਲਈ ਮਨਾਇਆ ਜਾਂਦਾ, ਪਹਿਲੇ ਦੇ ਟਾਈਮ 'ਤੇ ਕੁੜੀਆਂ ਜਿਹੜੀਆਂ ਵਿਆਹੀਆਂ, ਮਤਲਬ ਵਿਆਹ ਵਿਆਹ ਹੋ ਜਾਂਦਾ ਸੀ ਜਿਨ੍ਹਾਂ ਦਾ, ਅਤੇ ਫਿਰ ਉਹ ਸਾਉਣ ਦੇ ਮਹੀਨੇ 'ਚ ਆਪਣੇ ਪੇਕੇ ਆਉਂਦੇ ਸੀ, ਸਪੈਸ਼ਲੀ ਆਪਣੇ ਸਹੇਲੀਆਂ ਨੂੰ, ਪੁਰਾਣੇ ਜਿਨ੍ਹਾਂ ਦੇ ਨਾਲ ਉਹ ਬ ਹੱਸੀਆਂ ਖੇਡੀਆਂ ਅਤੇ ਵੱਡੇ ਹੋਏ ਸੀਗੇ, ਉਹਨਾਂ ਨੂੰ ਮਿਲਣ ਲਈ। ਫਿਰ ਸਾਰੇ ਸਹੇਲੀਆਂ ਪੁਰਾਣੀਆਂ ਪੁਰਾਣੀਆਂ ਮਿਲ ਕੇ ਪੀਂਘਾਂ ਝੂਟਦੇ ਸੀਗੇ, ਸੱਜਦੇ ਸੀ, ਸੰਵਰਦੇ ਸੀਗੇ, ਮਹਿੰਦੀ ਲਗਾਉਂਦੇ ਸੀ, ਵੰਗ ਪਾਉਂਦੇ ਸੀਗੇ ਅਤੇ ਇਹ ਇੱਕ ਤਿਉਹਾਰ ਬਣ ਗਿਆ ਧੀਰੇ ਧੀਰੇ। ਅਤੇ ਇੱਦਾਂ ਹੀ ਤਿਉਹਾਰ ਤੀਆਂ ਇਹਨੂੰ ਹੀ ਬੇਸਿਕਲੀ ਇਸੀ ਤੋਂ ਸ਼ੁਰੂ ਹੋਇਆ ਅਤੇ ਅੱਜ ਅਸੀਂ ਇੱਕ ਫੰਕਸ਼ਨ ਦਾ ਰੂਪ ਦੇ ਤਾ ਉਹਨੂੰ ਅੱਜ ਦੇ ਟਾਈਮ 'ਚ।
ਧੀਆਂ ਜਦੋਂ ਸਹੁਰਿਆਂ ਤੋਂ ਪੇਕੇ ਆਉਂਦੀਆਂ ਨੇ, ਉਹ ਪੇਕੇ ਆਪਦੀਆਂ ਸਖੀਆਂ ਸਹੇਲੀਆਂ ਨਾਲ ਸਿਰਫ ਸੱਸ ਸਹੁਰੇ ਦੀਆਂ ਬੋਲੀਆਂ ਕਿਉਂ ਪਾਉਂਦੀਆਂ?
ਦੇਖੋ, ਕੁੜੀਆਂ ਦੇ ਅੰਦਰ, ਕੁੜੀਆਂ ਦੇ ਜਦੋਂ ਕੁੜੀਆਂ ਵਿਆਹੀਆਂ ਹੁੰਦੀਆਂ ਨਾ, ਕੁੜੀਆਂ ਦੇ ਅੰਦਰ ਬੜੀਆਂ ਚੀਜ਼ਾਂ ਰਹਿ ਜਾਂਦੀਆਂ, ਉਹ ਕਹਿ ਨਹੀਂ ਪਾਉਂਦੀ ਆਪਣੀ ਸੱਸ ਨੂੰ, ਸਹੁਰੇ ਨੂੰ। ਫਿਰ ਆਪਣੀ ਸਹੇਲੀਆਂ ਨੂੰ, ਪੁਰਾਣੇ ਸਹੇਲੀਆਂ ਨੂੰ ਜਦੋਂ ਮਿਲਦੇ, ਫਿਰ ਬੋਲੀਆਂ ਦੇ ਰਾਹੀਂ ਸਾਰੀਆਂ ਖੁੰਦਕਾਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਲਾਹ ਦਿੰਦੀਆਂ ਸੀ। ਤਾਂ ਕਰਕੇ ਸੱਸ ਅਤੇ ਸਹੁਰੇ ਦੇ ਜਿਹੜੇ ਬੋਲੀਆਂ ਹੈਗੀਆਂ ਉਹ ਪਾਉਂਦੇ ਆ ਕੁੜੀਆਂ।
ਤੀਆਂ ਦੇ ਤਿਉਹਾਰ ਦੇ ਵਿੱਚ ਇੱਕ ਤਿਉਹਾਰ ਹੋਰ ਆਉਂਦਾ ਜਿਹੜਾ ਤੀਆਂ ਦੇ ਨਾਲ ਸੰਬੰਧਿਤ ਹੈ।
ਤੀਆਂ ਦੇ ਨਾਲ ਸੰਬੰਧਿਤ ਇੱਕ ਹੋਰ ਤਿਉਹਾਰ ਤੀਜ ਦਾ ਤਿਉਹਾਰ ਹੀ ਹੈ ਇੱਕ। ਕਿਤੇ ਤੀਜ ਮਨਾਇਆ ਜਾਂਦਾ, ਕਿਤੇ ਤੀਆਂ ਮਨਾਈਆਂ ਜਾਂਦਾ।
ਇੱਕ ਹੋਰ ਤਿਉਹਾਰ ਆ ਜਿਹੜਾ ਲਾਸਟ ਦਿਨ ਪੈਂਦਾ।
ਲਾਸਟ ਦਿਨ,
ਹੂੰ
ਲਾਸਟ ਦਿਨ ਰੱਖੜੀ ਮੈਨੂੰ ਲੱਗਦਾ। ਨਹੀਂ, ਰੱਖੜੀ ਤਾਂ
ਸਿਰਫ ਤੀਆਂ ਦਾ, ਸਿਰਫ ਧੀਆਂ ਦਾ ਤਿਉਹਾਰ ਹੁੰਦਾ ਉਹ।
ਮੈਨੂੰ ਹਾਲੇ ਫਿਲਹਾਲ ਤਾਂ ਯਾਦ ਨਹੀਂ ਆ ਰਿਹਾ ਕਿਹੜਾ ਉਹ ਇੱਕ ਹੋਰ ਤੀਆਂ ਦਾ ਤਿਉਹਾਰ ਹੁੰਦਾ।
ਕੋਸ਼ਿਸ਼ ਕਰੋ ਨਾ, ਧੀਆਂ ਨਾਲ ਸੰਬੰਧਿਤ ਹੀ ਹੈ।
ਬਸੰਤ ਪੰਚਮੀ।
ਅੱਛਾ, ਮੈਨੂੰ ਇਸ ਟਾਈਮ ਤੇ ਨਹੀਂ ਯਾਦ ਆ ਰਿਹਾ, ਜੇ ਕਿਸੇ ਨੂੰ ਯਾਦ ਆ ਰਿਹਾ ਪਲੀਜ਼।
ਹੈ ਕਿਸੇ ਨੂੰ ਯਾਦ, ਕਿਸੇ ਵੀ ਭੈਣ ਨੂੰ?
ਸੰਧਾਰਾ ਤਾਂ ਤੀਆਂ ਤੇ ਹੀ ਦਿੰਦੇ, ਸੰਧਾਰਾ ਸੰਧਾਰਾ ਤਾਂ ਤੀਆਂ ਤੇ ਦਿਆ ਦਿੱਤਾ ਜਾਣਾ।
ਉਹ ਤਾਂ ਪਹਿਲਾਂ ਹੀ ਹੋ ਜਾਂਦਾ, ਜਦੋਂ ਸਾਉਣ ਸ਼ੁਰੂ ਹੋ ਜਾਂਦਾ ਉਹ ਤਾਂ ਉਦੋਂ ਹੀ ਹੋ ਜਾਂਦਾ।
ਹਾਂ, ਹਾਂਜੀ ਹਾਂਜੀ ਹਾਂਜੀ
ਮੈਂ ਦੱਸ ਦਿੰਦਾ, ਇੱਕ ਬੱਲੋ ਪਾਈ ਜਾਂਦੀ ਹੈ ਜੀ, ਤੀਆਂ ਦੇ ਸੰਬੰਧ ਦੇ ਵਿੱਚ ਹੁੰਦੀ ਆ, ਲਾਸਟ ਦਿਨ ਪਾਈ ਜਾਂਦੀ ਆ।
ਹਾਂਜੀ ਹਾਂ।
ਉਹ ਕਿਉਂ ਪਾਈ ਜਾਂਦੀ ਆ?
ਇਹ ਭਾਜੀ ਤੁਹਾਡੇ ਤੋਂ ਹੀ ਪਤਾ ਲੱਗਿਆ ਸਾਨੂੰ।
ਤਾਂ ਹੀ ਤਾਂ ਕਹਿੰਦੇ ਆ ਵੀ ਸ਼ਹਿਰ ਦੇ ਵਿੱਚ ਤੇ ਪਿੰਡਾਂ 'ਚ ਅੰਤਰ ਆ।
ਹਾਂਜੀ, ਬਿਲਕੁਲ ਅੰਤਰ ਹੈ।
ਹਾਂਜੀ
ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹਦੇ ਵਿੱਚ ਇਹ ਤਾਂ ਮਨਾਇਆ ਜਾਂਦਾ ਹੈ ਕਿ ਇਸ ਮਹੀਨੇ ਕੁੜੀਆਂ ਆਪਣੇ ਸਹੁਰੇ ਨਹੀਂ ਸੀ ਰਹਿੰਦੀਆਂ, ਉਹ ਪੇਕੇ ਛੱਡ ਕੇ ਆਪਣੇ ਮਤਲਬ ਸਹੁਰਾ ਛੱਡ ਕੇ ਪੇਕੇ ਜਾਂਦੀਆਂ ਸੀ।
ਛੱਡ ਦੇ। ਮੈਂ
ਸੱਸ ਅਤੇ ਨੂੰਹ ਇਕੱਠੇ ਨਹੀਂ ਸੀ ਰਹਿਣਾ ਮੰਨਿਆ ਜਾਂਦਾ। ਸਾਰੀਆਂ ਕੁੜੀਆਂ ਜਦੋਂ ਆਪਣੇ ਪੇਕੇ ਜਾਂਦੀਆਂ ਸੀ ਇੱਕ ਮਹੀਨੇ ਲਈ, ਫਿਰ ਇਹਨੂੰ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇੱਕ ਮਹੀਨੇ ਲਈ ਕੁੜੀਆਂ ਪੂਰੀਆਂ ਰੌਣਕਾਂ ਲਾਉਂਦੀਆਂ ਸੀ, ਆਪਣੇ ਪੇਕੇ ਘਰ ਜਾ ਕੇ ਆਪਣੀਆਂ ਸਹੇਲੀਆਂ ਨੂੰ ਮਿਲਦੀਆਂ ਸੀ ਅਤੇ ਉੱਥੇ ਉਹ ਪੂਰਾ ਇੰਜੋਏ ਕਰਦੀਆਂ ਸੀ। ਉਹਨੂੰ ਹੁਣ ਆਪਾਂ ਇਹ ਫੈਸਟੀਵਲ ਦੇ ਤਰ੍ਹਾਂ ਮਨਾਉਣਾ ਸ਼ੁਰੂ ਕਰ
ਤਾਂ ਹੀ ਉਹ ਕਿਹਾ ਵੀ
ਮੇਰਾ ਸਵਾਲ ਬੱਲੋ ਤੇ ਆਇਆ ਸੀ, ਬੱਲੋ ਬੱਲੋ ਕਿਵੇਂ ਪਾਈ ਜਾਂਦੀ ਸੀ?
ਵੱਲੋਂ I don't know sir.
ਵੱਲੋਂ ਗਾਉਣ ਦਾ ਹੀ ਇੱਕ ਮਤਲਬ ਨਾਚ ਦਾ ਹੀ ਇੱਕ ਹਿੱਸਾ ਮੰਨਿਆ ਜਾਂਦਾ ਤੀਆਂ ਦੇ ਵਿੱਚ।
ਨਹੀਂ, ਉਹ ਕਿਵੇਂ ਪਾਈ ਜਾਂਦਾ, ਕਿਵੇਂ ਮਨਾਇਆ ਜਾਂਦਾ ਸੀ ਉਹ ਤਿਉਹਾਰ?
ਉਹ ਮ-
ਉਹ ਲਾਸਟ ਦਿਨ ਤਿਉਹਾਰ ਹੁੰਦਾ ਜੀ।
ਨੱਚ ਟੱਪ ਕੇ ਤੇ ਮਿਠਾਈ ਵਾ- ਖਾ ਕੇ, ਮਿੱਠਾ ਖਾ ਕੇ।
ਹਾਂਜੀ, ਹੋਰ ਕਿਸੇ ਨੂੰ ਯਾਦ? ਹਾਂਜੀ,
ਸ਼ਾਇਦ ਕਿਸੇ ਸਿੰਗਲ ਤਰੀ ਕੋਈ ਡਾਂਸ ਫਾਰਮ ਦੇ ਨਾਲ ਕਨੈਕਟਡ ਹੋਊਗਾ ਸ਼ਾਇਦ।
ਲੈਣ ਆਉਂਦੇ ਹੋਣੇ ਆ ਕੁੜੀ ਦੇ ਪੇਕੇ ਵਾਪਸ ਜਾਣ ਦਾ ਤਿਉਹਾਰ।
ਮੈਂ ਦੱਸ ਮੈਂ ਮੈਂ ਦੱਸ ਦਿੰਦਾ ਤੁਹਾਨੂੰ ਜਾਣਕਾਰੀ ਲਈ, ਕਿਉਂਕਿ ਇਸ ਸਵਾਲ ਦੇ ਵਿੱਚ ਹੋਰ ਵੀ ਕਈ ਬੰਦੇ ਨੇ ਆਉਣਾ ਹਜੇ। ਤੀਆਂ ਦਾ ਤਿਉਹਾਰ, ਜਦੋਂ ਤੀਆਂ ਦਾ ਜਿਹੜਾ ਤਿਉਹਾਰ ਮਨਾਉਂਦੇ, ਜਦੋਂ ਸਮਾਪਤੀ ਹੁੰਦੀ ਆ, ਉਸ ਟਾਈਮ ਸਾਰੀਆਂ ਧੀਆਂ ਇੱਕ ਦੂਜੇ ਨੂੰ ਮਿਲ ਕੇ ਆਪੋ ਆਪਣੇ ਘਰਾਂ ਨੂੰ ਜਾਂਦੀਆਂ ਹੁੰਦੀਆਂ, ਪੇਕੇ ਘਰਾਂ ਨੂੰ। ਉਹ ਜਦੋਂ ਤੱਕ ਘਰੇ ਨਹੀਂ ਪਹੁੰਚਦੇ, ਉਦੋਂ ਤੱਕ ਬੋਲੀਆਂ ਹੀ ਪਾਉਂਦੀਆਂ ਜਾਂਦੀਆਂ ਹੁੰਦੀਆਂ ਉਸ ਏਰੀਏ ਦੀਆਂ। ਉਹ ਫਿਰ ਘਰੇ ਜਾ ਕੇ ਆਪਣੇ ਖੀਰ ਪੂੜੇ, ਜੋ ਵੀ ਮਠਿਆਈਆਂ ਦਾ ਜੋ ਸ਼ਗਨ ਵਿਹਾਰ ਉਹ ਕਰਦੇ ਨੇ, ਫਿਰ ਉਹ ਆਪਣੇ ਸਹੁਰੇ ਘਰ ਜਾਂਦੀਆਂ ਨੇ, ਉੱਥੋਂ ਫਿਰ ਉਸ ਨੂੰ ਬੱਲੋ ਦਾ ਤਿਉਹਾਰ ਕਿਹਾ ਜਾਂਦਾ। ਇਸ ਲਈ ਆ ਚਲੋ ਬਹੁਤ ਵਧੀਆ ਜੀ, ਜਿੰਨੀ ਕੁ ਜਾਣਕਾਰੀ ਹੈ ਚੰਗੀ ਹੁੰਦੀ ਹੈ। ਹਾਂਜੀ ਮੈਮ,
ਪੁਰਾਣੇ ਜ਼ਮਾਨੇ ਵਿੱਚ ਨਾ ਨੂੰਹਾਂ ਦਾ ਸੱਸ ਦੇ ਮੱਥੇ ਲੱਗਣਾ ਮਾੜਾ ਗਿਣਿਆ ਜਾਂਦਾ ਸੀ। ਇਸ ਕਰਕੇ ਸਾਉਣ ਦੇ ਮਹੀਨੇ ਵਿੱਚ ਉਹਨਾਂ ਨੂੰ ਛੁੱਟੀ ਮਿਲ ਜਾਂਦੀ ਸੀ ਅਤੇ ਉਹ ਸਾਉਣ ਦੇ ਮਹੀਨੇ ਸਾਰਾ ਮਹੀਨਾ ਪੇਕੇ ਰਹਿੰਦੀਆਂ ਸੀਗੀਆਂ।
ਤੁਹਾਡੀ ਗੱਲ ਤੇ ਹੀ ਆਉਣਾ ਵੀ ਇਸ ਨੂੰ ਮਾੜਾ ਕਿਉਂ ਮੰਨਿਆ ਜਾਂਦਾ ਜੀ?
ਕ ਸੁਣਿਆ ਹੀ ਆ ਅਸੀਂ ਬਈ ਮੱਥੇ ਨਹੀਂ ਸੀ ਲੱਗਦੀ ਨੂੰਹ ਅਤੇ ਸੱਸ ਇੱਕ ਦੂਜੇ ਦੇ ਮੱਥੇ ਨਹੀਂ ਸੀ ਲੱਗ।
ਨਹੀਂ ਨਹੀਂ, ਕਿਉਂ ਕਿਉਂ ਜੀ, ਕਾਰਨ?
ਕਾਰਨ ਤਾਂ ਨਹੀਂ ਮੈਨੂੰ ਜੀ ਪਤਾ ਇੰਨਾ ਅਤੇ ਇੰਨਾ।
ਮੈਮ ਤੁਹਾਨੂੰ ਪਤਾ ਜੀ ਵੀ ਕਿਉਂ, ਕਾਰਨ ਕੀ ਸੀਗਾ ਵੀ ਸੱਸ ਦੇ ਜਿਹੜੀ ਦੋਨੇ ਆਪ ਮੱਥੇ ਨਹੀਂ ਲੱਗਦੇ?
ਮੈਨੂੰ ਪਤਾ ਨਹੀਂ, ਇਹ ਜਿਹੜੀ ਗੱਲ ਮੈਂ ਦੱਸੀ ਹੈ ਪਹਿਲਾਂ, ਉਹ ਵੀ ਮੇਰੇ ਮਦਰ ਨੇ ਦੱਸੀ ਸੀ। ਮੈਨੂੰ ਤਾਂ ਘੱਟ ਹੀ ਪੰਜਾਬੀ ਕਲਚਰ ਨਾਲ ਜ਼ਿਆਦਾ ਲਿੰਕਡ ਮੈਂ ਹੈ ਨਹੀਂ। ਬਸ ਇੰਨੀ ਗੱਲ ਹੈ, ਇੰਨੀ ਕੁ, ਹਾਂਜੀ, ਇੰਨਾ ਕੁ ਮੈਨੂੰ ਜ਼ਰੂਰ ਪਤਾ ਹੈ ਕਿ ਚੰਗਾ ਨਹੀਂ ਸੀ ਮੰਨਿਆ ਜਾਂਦਾ।
ਚਲੋ ਬਹੁਤ ਵਧੀਆ ਗੱਲ ਆ ਜੀ, ਚੰਗੀ ਗੱਲ ਆ।
ਸਾਉਣ ਮਹੀਨਾ ਵੈਸੇ ਬਰਸਾਤ ਦਾ ਮਹੀਨਾ ਵੈਸੇ ਤਾਂ ਵਧੀਆ ਮਹੀਨਾ, ਪਰ I don't know ਕਿ ਇਹ ਚੰਗਾ ਕਿਉਂ ਨਹੀਂ ਮੰਨਿਆ ਜਾਂਦਾ ਸੀ।
ਪੇਕੇ ਆਉਣਾ ਬਹੁਤ ਵਧੀਆ ਮਾਨਿਆ ਜਾਂਦਾ ਸੀਗਾ।
ਨੌ ਨੌ ਸੱਸ ਮੱਥੇ ਨਹੀਂ ਸੀ ਲੱਗਦੀਆਂ।
ਪੇਕੇ ਘਰ ਪੇਕੇ ਘਰ ਕੁੜੀਆਂ ਦੇ, ਹਾਂ, ਇਹ
ਕੁੜੀਆਂ ਇਕੱਠੀਆਂ ਹੁੰਦੀਆਂ ਸੀ ਤੇ ਗਿੱਧਾ ਪਾਉਂਦੀਆਂ ਸੀ ਤੇ ਪੁਰਾਣੀਆਂ ਯਾਦਾਂ ਨੂੰ ਯਾਦ ਕਰਦੀਆਂ ਸੀ, ਆਪਣੇ ਬਚਪਨ ਨੂੰ ਯਾਦ ਕਰਦੀਆਂ ਸੀ। ਤਾਂ ਹੀ ਉਹ ਕਹਿੰਦੀ ਕਿ ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਮੈਂ ਨਹੀਂ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ।
ਹਾਂਜੀ।
ਹੋਰ ਵੀ ਬਹੁਤ ਬੋਲੀਆਂ ਨੇ, ਸਾਉਣ ਦੇ ਮਹੀਨੇ ਤੇ ਵੀ ਬਣੀਆਂ ਹੋਈਆਂ ਨੇ, ਭਾਦੋਂ ਦੇ ਤੇ ਵੀ ਬਣੀਆਂ ਹੋਈਆਂ ਨੇ, ਪਰ ਜਿਹੜੀ ਅਸਲ ਗੱਲ ਆ ਉਹ ਇਹੀ ਆ ਕਿ ਸਾਉਣ ਦੇ ਮਹੀਨੇ ਸਾਰੀਆਂ ਧੀਆਂ ਆਪਣੀਆਂ ਸਹੇਲੀਆਂ ਨਾਲ ਇਕੱਠੇ ਹੋਣ ਲਈ ਪੇਕੇ ਆਉਂਦੀਆਂ ਹੁੰਦੀਆਂ ਵੀ ਮੈਂ ਆਪਣੀਆਂ ਸਹੇਲੀਆਂ ਨੂੰ ਮਿਲਣਾ, ਮੈਂ ਆਪਦੇ ਮਾਂ-ਬਾਪ ਨੂੰ ਮਿਲਣਾ। ਮੈਂ ਉਹ ਸੰਧਾਰਾ ਜਿਹੜਾ ਦੇ ਕੇ ਆਉਂਦਾ ਸੀ ਵੀਰ, ਸੰਧਾਰੇ ਦੇ ਨਾਲ ਫਿਰ ਭ- ਭੈਣਾਂ ਘਰੇ ਆ ਜਾਂਦੀਆਂ ਹੁੰਦੀਆਂ ਸੀ ਵੀ ਮੇਰਾ ਵੀਰ ਲੈਣ ਆਇਆ, ਸੰਧਾਰਾ ਦੇਣ ਆਇਆ ਤੇ ਲੈਣ ਆਇਆ। ਤੇ ਇਸੇ ਤਰ੍ਹਾਂ ਇਹ ਜਿਹੜਾ ਕਲਚਰ ਆ ਇਹ ਆਪਣਾ ਵੱਧਦਾ ਵੱਧਦਾ ਇਸ ਤਿਉਹਾਰ ਦੇ ਰੂਪ ਵਿੱਚ ਆਇਆ। ਹਾਂਜੀ ਮੈਮ, ਅੱਜ ਤੀਆਂ ਦੇ ਤਿਉਹਾਰ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਾਰੇ ਹੀ ਸਰੋਤਿਆਂ ਨੂੰ। ਔਰ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਜੋ ਇਹ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਬੜੀ ਖੁਸ਼ੀ ਹੋ ਰਹੀ ਹੈ ਇੱਥੇ ਪਹੁੰਚ ਕੇ। ਮੇਰੀਆਂ ਸਾਰੀਆਂ ਭੈਣਾਂ ਜੋ ਕਿ ਅ, ਮੈਨੂੰ ਲੱਗਦਾ ਵੀ ਸੱਤੇ ਦਿਨ ਤੇ, ਅ, ਕਿਸੇ ਨਾ ਕਿਸੇ ਕੇਸ ਦੇ ਵਿੱਚ ਉਲਝੀਆਂ ਰਹਿੰਦੀਆਂ ਸੀ, ਇੱਕ ਆਪਣੇ ਡਰੈਸ ਕੋਡ 'ਚ ਹੁੰਦੀਆਂ ਸੀ, ਅੱਜ ਬਹੁਤ ਸੋਹਣੀਆਂ ਸੋਹਣੀਆਂ ਤਿਆਰ ਹੋ ਕੇ ਆਈਆਂ, ਕਿਉਂਕਿ ਆਫਟਰ ਆਲ ਮਹਿਲਾਵਾਂ ਨੇ ਸਭ ਤੋਂ ਪਹਿਲਾਂ ਇੱਕ ਫੀਮੇਲ ਹੋਣ ਦੇ ਨਾਤੇ ਇਹਨਾਂ ਦਾ ਹੱਕ ਬਣਦਾ ਹੈ। ਔਰ ਚੰਗਾ ਲੱਗਦਾ ਹੈ ਕਿ ਪੜ੍ਹ ਲਿਖ ਕੇ ਇੱਕ ਅੱਛੇ ਪ੍ਰੋਫੈਸ਼ਨਲ ਹੋਣ ਦੇ ਬਾਵਜੂਦ ਵੀ ਇਹ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ, ਸੰਸਕ੍ਰਿਤੀ ਨੂੰ ਸਾਂਭ ਕੇ ਬੈਠੀਆਂ ਨੇ। ਔਰ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਦਾ ਇਨਵਾਈਟ ਕਰਨ ਨੂੰ।
ਮੈਮ, ਜਿਵੇਂ ਇਹ ਤੁਸੀਂ ਅਕਸਰ ਦੇਖਦੇ ਹੋ ਕੋਟਾਂ ਦੇ ਵਿੱਚ, ਕਾਲੇ ਕੱਪੜਿਆਂ 'ਚ, ਕਾਲੇ ਕੋਟਾਂ ਦੇ ਵਿੱਚ, ਅੱਜ ਸਾਰੇ ਪਹਿ ਪੰਜਾਬੀ ਪਹਿਰਾਵੇ ਦੇ ਵਿੱਚ ਨੇ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਜੇ ਵੀ ਸੱਤੇ ਦਿਨ ਤਾਂ ਇਹ ਆਪਣੀ ਵਰਦੀਆਂ 'ਚ ਨਜ਼ਰ ਆਉਂਦੀਆਂ ਸੀਗੀਆਂ, ਪਰ ਅੱਜ ਇਹ ਮੇਰੀਆਂ ਭੈਣਾਂ 'ਚੋਂ ਕੋਈ ਵੀ ਪਛਾਣ ਨਹੀਂ ਹੋ ਰਹੀ, ਕੋਈ ਕਹਿ ਨਹੀਂ ਸਕਦਾ ਵੀ ਐਡਵੋਕੇਟ ਹੈ। ਔਰ ਵਾਕਈ ਚੰਗੀ ਗੱਲ ਹੈ ਕਿ ਆਪਣੀ ਐਜੂਕੇਸ਼ਨ ਦੇ ਨਾਲ ਨਾਲ ਜਿਹੜਾ ਅਸੀਂ ਵਿਰਸਾ ਸਾਂਭ ਕੇ ਰੱਖ ਰਹੇ ਹਾਂ, ਇਹ ਬਹੁਤ ਜ਼ਰੂਰੀ ਹੈ। ਸੁਨੇਹਾ ਦੇਣਾ ਬਹੁਤ ਜ਼ਰੂਰੀ ਹੈ ਵੀ ਭਾਵੇਂ ਚੰਦ ਤੱਕ ਕਿਉਂ ਨਾ ਪਹੁੰਚ ਜਾਈਏ, ਪਰ ਪੰਜਾਬ ਦਾ ਜਿਹੜਾ ਅਮੀਰ ਵਿਰਸਾ ਆ ਉਹ ਸਾਡਾ ਅਸਲ ਗਹਿਣਾ ਆ ਤੇ ਉਹਨੂੰ ਅਸੀਂ ਹਮੇਸ਼ਾ ਸਾਂਭ ਕੇ ਰੱਖਾਂਗੇ।
ਹਾਂਜੀ ਮੈਮ, ਤੁਸੀਂ ਅਕਸਰ ਆਪਣੇ ਪਹਿਰਾਵੇ ਦੇ ਵਿੱਚ ਹੁੰਦੇ ਹੋ ਕੋਟਾਂ ਦੇ ਵਿੱਚ, ਅੱਜ ਤੁਸੀਂ ਪੰਜਾਬੀ ਪਹਿਰਾਵਾ ਪਹਿਨ ਕੇ ਆਏ ਹੋ, ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਸਾਰੇ ਇਸ 'ਚ ਤਿਉਹਾਰ ਨੂੰ ਹਾਲੇ ਵੀ ਮਨਾਉਂਦੇ ਨੇ ਕਾਫੀ ਟਾਈਮ ਤੋਂ ਪਹਿਲੇ। ਬਹੁਤ ਅੱਛਾ ਲੱਗ ਰਿਹਾ ਕਿ ਅਸੀਂ ਸਾਰੇ ਦਿਨ ਕੋਰਟ 'ਚ ਹੁੰਦੇ ਹਾਂ, ਸਾਰਾ ਦਿਨ ਬਿਜ਼ੀ ਲਾਈਫ, ਬਲੈਕ ਵਾਈਟ ਪਾਉਂਦੇ ਹਾਂ, ਜੱਜਿਸ ਨਾਲ ਗੱਲਾਂ ਬਾਤਾਂ ਕਰਦੇ ਹਾਂ, ਬਟ ਅੱਜ ਬਹੁਤ ਵਧੀਆ ਲੱਗ ਰਿਹਾ ਕਿ ਇੰਨਾ ਵਧੀਆ।
ਕਲੋਜ਼ਲੀ ਸਾਰੇ ਇੱਕਦਮ ਇੱਕੋ ਜਿਹੇ ਇਕੱਠੇ ਹੋ ਕੇ ਸਾਰੇ, ਇਹ 'ਚ ਕੋਈ ਵੀ ਭਿੰਨ ਕੋਈ ਭੇਦ ਨਹੀਂ, ਜੱਜਿਸ ਵਿੱਚ ਹੀ ਸਾਰੇ ਐਡਵੋਕੇਟਸ ਸਭ ਬਹੁਤ ਅੱਛਾ ਟਰੀਟ ਕਰ ਰਹੇ ਆ। ਇੰਨਾ ਵਧੀਆ ਪ੍ਰੋਗਰਾਮ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖਿਆ ਹੋਣਾ।
ਜਿਹੜਾ ਤੁਸੀਂ ਅੱਜ ਪ੍ਰੋਗਰਾਮ ਦੇਖ ਰਹੇ ਹੋ ਤੀਆਂ ਦਾ ਪ੍ਰੋਗਰਾਮ, ਤੀਆਂ ਦਾ ਤੀਆਂ ਨਾ, ਕਿਉਂ ਮਨਾਈਆਂ ਜਾਂਦੀਆਂ ਤੀਆਂ?
ਹਾਂਜੀ, ਇਹ ਪੰਜਾਬੀ ਸੱਭਿਆਚਾਰ ਹੈ ਆਪਣਾ।
ਕਿਉਂ ਜੀ, ਕਿਵੇਂ ਬਣਿਆ ਇਹ ਸੱਭਿਆਚਾਰ?
ਇਹ ਤਾਂ ਨਹੀਂ ਕੁਝ ਪਤਾ।
ਇਹ ਪੁਰਾਣੇ ਟਾਈਮ ਤੋਂ ਕਈ ਲੇਡੀਜ਼ ਨੇ ਆਪਣੇ ਘਰੇ 'ਚ ਸ਼ੁਰੂ ਕੀਤਾ ਸੀਗਾ ਅਤੇ ਹੁਣ ਇਹ ਆਪਣੇ ਹੁਣ ਇਹਨਾਂ ਨੇ ਇੱਥੇ ਬਹੁਤ ਵਧੀਆ ਰਿਵਾਜ਼ ਹੋਇਆ ਹੀ, ਫੈਸਟੀਵਲ ਹੋਇਆ ਹੀ, ਦੁਬਾਰਾ ਸ਼ੁਰੂ ਕਰ ਰਹੇ ਨੇ ਇਹ ਕਿ।
ਹਾਂ, ਧੀਆਂ ਦੇ ਮਤਲਬ ਧੀਆਂ ਜਦੋਂ ਆਪਣੇ ਮਾਇਕੇ ਜਾਂਦੀਆਂ, ਮਾਇਕੇ ਤੋਂ ਜਾਂਦੀਆਂ ਸੀਗੀਆਂ ਤੇ ਉਹਨਾਂ ਨੂੰ ਸੰਧਾਰਾ ਵਗੈਰਾ ਦਿੱਤਾ ਜਾਂਦਾ ਸੀਗਾ, ਉਹਦੇ ਨਾਲ ਨਾਲ ਇਹ ਪ੍ਰੋਗਰਾਮ ਮਤਲਬ ਤੀਆਂ ਦਾ ਤਿਉਹਾਰ ਕਹਿਣ ਲੱਗ ਪਿਆ ਨਾਲ।
ਤੁਸੀਂ ਦੇਖਿਆ ਲੁਧਿਆਣਾ ਕਲੱਬ ਦੇ ਵਿੱਚ ਬਾਰ ਐਸੋਸੀਏਸ਼ਨ ਵੱਲੋਂ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ ਗਿਆ। ਧੀਆਂ ਨੇ ਰਲ ਮਿਲ ਕੇ, ਜਿੰਨੀਆਂ ਵਕੀ- ਵਕੀਲ ਔਰਤਾਂ ਨੇ, ਉਹਨਾਂ ਨੇ ਬਹੁਤ ਹੀ ਖੂਬਸੂਰਤੀ ਦੇ ਨਾਲ ਇਹ ਤੀਆਂ ਦਾ ਤਿਉਹਾਰ ਮਨ- ਤਿਉਹਾਰ ਮਨਾਇਆ, ਜਿਸ ਦੇ ਵਿੱਚ ਮੌਜੂਦਾ ਲੁਧਿਆਣਾ ਦੀ ਮੇਅਰ ਬੀਬੀ ਇੰਦਰਜੀਤ ਕੌਰ, ਸੈਸ਼ਨ ਜੱਜ ਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਮੇਤ ਟੀਮ ਇੱਥੇ ਪਹੁੰਚੇ। ਉਹਨਾਂ ਨੇ ਧੀਆਂ ਦੀ ਧੀਆਂ ਨੂੰ ਵਧਾਈ ਦਿੱਤੀ ਤੀਆਂ ਦੀ ਤੇ ਜਿਹੜੇ ਇਸ ਤਿਉਹਾਰ ਨੂੰ ਜਿਸ ਤਰੀਕੇ ਨਾਲ ਮਨਾਇਆ, ਉਸ ਤੋਂ ਉਹਨਾਂ ਨੂੰ ਕਿਹਾ ਕਿ ਅਗਲੀ ਵਾਰ ਇਸ ਤੋਂ ਵੀ ਹੋਰ ਖ- ਬਹੁਤ ਹੀ ਖੂਬਸੂਰਤੀ ਨਾਲ ਮਨਾਇਆ ਜਾਵੇਗਾ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।